ਜੇ ਕਹਿੰਦੇ ਜਿਵੇਂ ਤੁਹਾਡੇ ਮੂੰਹ 'ਚ ਮਾੜੇ ਸ਼ਬਦ ਨਿਕਲ ਜਾਂਦੇ ਆ, ਫਿਰ ਐਂ ਹੀ ਸਾਡੇ ਤੋਂ ਕਤਲ ਹੋ ਜਾਂਦਾ।
ਕੋਈ ਗੱਲ ਨਹੀਂ, ਜੇ ਹੁਣ ਜੇ ਮਾਂ ਦਾ ਦੁੱਧ ਪੀਤਾ ਹੁਣ ਕਿਸੇ ਨੂੰ ਕਹੀਂ, ਫਿਰ ਤੈਨੂੰ ਦੱਸੂਗਾ ਮੈਂ ਪਤਾ, ਤਾਂ ਹੀ ਬੋਲਿਆ। ਕਿਉਂ ਮਾਰ ਦੂਗਾ ਕਿਸੇ ਨੂੰ? ਇਹ ਕੌਣ ਹੈ?
ਡਰ ਨਹੀਂ ਲੱਗਦਾ ਤੁਹਾਨੂੰ?
ਕਾਤੇ?
ਅੰਨ੍ਹੇਵਾਹ ਪੋਸਟਾਂ ਪੈ ਰਹੀਆਂ ਕਿ Amritpal Singh Mehron ਨੇ ਆਹ ਕੀਤੀ ਹੈ ਸੂਰਮੇ ਵਾਲੀ ਗੱਲ।
ਇਹ ਜਿਹੜੇ ਜਿਹੜੇ ਪਾ ਰਹੇ ਨੇ, ਉਹ ਆਪਣਾ ਆਪਣਾ ਪਹਿਲਾਂ ਪ੍ਰੋਫਾਈਲ ਚੈੱਕ ਕਰਨ, ਆਪਣੇ ਆਪਣੇ ਪਰਿਵਾਰ ਦਾ ਇਤਿਹਾਸ ਚੈੱਕ ਕਰਨ, ਕਿਆ ਉਹਨਾਂ ਨੇ ਜੀਵਨ 'ਚ ਕੋਈ ਗੁਨਾਹ ਹੀ ਨਹੀਂ ਕੀਤੇ? ਸਾਰਿਆਂ ਦੇ ਪੜਦੇ ਨੇ। ਇੱਕ ਕੁੜੀ ਨੂੰ ਮਾਰ ਕੇ ਤੁਸੀਂ ਦੱਸੋ ਕਿੰਨੀ ਉੱਥੇ ਵੀ ਕਿਹੜਾ ਮੋਰਚਾ ਫਤਿਹ ਕਰਤਾ? ਇਹ ਸਿੱਖ ਦਾ ਕਿਰਦਾਰ ਨਹੀਂ ਹੈ। ਸਿੱਖ ਕਦੇ ਔਰਤਾਂ ਤੇ ਵਾਰ ਨਹੀਂ ਕਰਦਾ।
ਕਿੰਨੇ ਲੋਕ ਪੰਜਾਬ ਦੀ ਖਾਸੀਅਤ ਹੈ ਸੜਕਾਂ ਤੇ ਉਤਰਦੇ ਆ ਵੀ ਇਹ ਧੱਕਾ ਹੋਇਆ, ਪਰ ਇਸ ਕੁੜੀ ਦੇ ਲਈ ਤੇ ਕੋਈ ਆਇਆ ਹੀ ਨਹੀਂ।
ਪੰਜਾਬ ਦੇ ਲੋਕਾਂ ਦਾ ਜਿਹੜਾ ਇਸ ਸਮੇਂ ਜਿਹੜਾ ਚਿਹਰਾ ਹੈ, ਉਹ ਕਲੀਅਰ ਨਹੀਂ ਹੈਗਾ। ਬਾਣੇ ਵਾਲੇ ਅੰਮ੍ਰਿਤਧਾਰੀ ਆਪਣੀਆਂ ਪਤਨੀਆਂ ਦੇ ਨਾਲ ਰੀਲਸ ਪਾ ਰਹੇ ਨੇ, ਅਲੱਗ-ਅਲੱਗ ਤਰ੍ਹਾਂ ਦੇ ਡਾਂਸਸ ਕਰ ਰਹੇ ਨੇ। ਕਿੰਨੇ ਅੱਜ ਠੇਕੇ ਖੁੱਲ੍ਹੇ ਨੇ ਪੰਜਾਬ 'ਚ, ਸਕੂਲ ਘੱਟ ਨੇ, 10 ਗੁਣਾ ਠੇਕੇ ਹੋਣਗੇ। ਕਿਆ ਉਹ ਚੰਗੇ ਨੇ? ਅੱਜ ਪੰਜਾਬ ਦੇ ਵਿੱਚ ਕੁੜੀਆਂ ਨੂੰ ਸ਼ਰੇਆਮ ਨਚਾਇਆ ਜਾਂਦਾ ਵਿਆਹਾਂ ਦੇ ਵਿੱਚ। ਇਹ ਲੋਕ ਹੀ ਨੇ ਜਿਹੜੇ ਅੱਜ ਕਹਿੰਦੇ ਬਹੁਤ ਵਧੀਆ ਗੱਲ ਹੋ ਗਿਆ। ਆਪਣੀ ਆਪਣੀ ਮਾਂ ਦੀ ਕਸਮ ਖਾਣ, ਗੁਰੂ ਗ੍ਰੰਥ ਸਾਹਿਬ ਦੀ ਕਸਮ ਖਾਣ ਕਿ ਤੁਸੀਂ ਅੱਜ ਤੇ ਬਾਅਦ ਨੱਚੂਗੇ ਨਹੀਂ।
ਇਹ ਚੰਗੀਆਂ ਗੱਲਾਂ ਤੁਸੀਂ ਪਹਿਲਾਂ ਕਿਉਂ ਨਾ ਕੀਤੀਆਂ? ਹੁਣ Amritpal Singh Mehron ਦੇ ਦੁਆਲੇ ਹੋਏ ਹੋ, ਕਹਿੰਦੇ ਤੁਸੀਂ ਤੇ ਉਹਨਾਂ ਲਈ ਗੈਂਗਸਟਰ ਸ਼ਬਦ ਵੀ ਵਰਤ ਲਿਆ, ਉਹ ਕਿਉਂ ਵਰਤਿਆ? ਕਿਹੋ ਜਿਹੀ ਗੱਲ ਕਰ ਦਿੱਤੀ?
ਤੁਹਾਨੂੰ ਕੀ ਲੱਗਦਾ ਮਸਪਾਲ, ਤੁਹਾਡਾ ਕੀ ਵਿਚਾਰ ਹੈ ਅੰਮ੍ਰਿਤਪਾਲ?
ਸੋਸ਼ਲ ਮੀਡੀਆ ਦੇ ਇੱਕ ਐਕਟਿਵਿਸਟ ਹੀ ਅਸੀਂ ਵੇਖਿਆ ਹੁਣ ਤੱਕ, ਹੋਰ ਤਾਂ ਕੁਝ ਨਹੀਂ ਜਾਣਿਆ।
ਤੁਹਾਨੂੰ ਲੱਗਦਾ ਵੀ ਉਹ ਮਾਰਿਆ ਠੀਕ ਲਾ ਰਿਹਾ ਹੈ? ਕਿਆ ਬਹਾਦਰੀ ਹੈ ਇਹ? ਗੈਂਗਸਟਰੀ ਹੈ ਇਹ? ਇਹਨੂੰ ਅਗੇਂਸਟ ਸਖਤ ਸਖਤ ਕਾਰਵਾਈ, ਇਹਨੂੰ ਸਲਾਖਾਂ 'ਚ ਪਾਓ, ਇਹਨੂੰ ਖੁੱਲ੍ਹਾ ਨਾ ਘੁੰਮਣ ਦਿਓ।
ਕਿ Amritpal Singh Mehron ਨੇ ਕਤਲ ਕੀਤਾ ਹੈ, ਗਲਤ ਕੀਤਾ, ਤੇ ਉਹਨਾਂ ਨੂੰ ਇੱਕੋ ਜਵਾਬ ਮਿਲਦਾ ਹੈ, ਉਹਦੇ ਜਿਹੜੇ ਸਮਰਥਕ ਨੇ ਉਹ ਕਹਿੰਦੇ ਫਿਰ ਇਹੋ ਜਿਹੀਆਂ ਬੀਬੀਆਂ ਜਿਹੜੀਆਂ ਗੰਦ ਪਾਉਂਦੀਆਂ ਆਪਦੇ ਘਰੇ ਵੀਡੀਓ ਸੁਣਾ ਕੇ ਵੇਖ ਲਓ। ਉਹਦਾ ਉਹਨਾਂ ਦਾ ਆਰਗੂਮੈਂਟ ਅੱਗੋਂ ਇਹ ਆ ਜਾਂਦਾ।
ਤੁਸੀਂ ਕੀ ਲੈਣਾ, ਅਸੀਂ ਆਪਣੇ ਘਰ ਕੀ ਕਰਨਾ ਨਹੀਂ ਕਰਨਾ, ਹਰ ਬੰਦੇ ਦੀ ਘਰ ਦੀ ਜ਼ਿੰਮੇਵਾਰੀ ਉਹਦੀ ਮੁਖੀ ਦੀ ਹੈ। ਕਿਆ ਇਹ ਅਕਾਲ ਤਖਤ ਦੇ ਜਥੇਦਾਰ ਹੈ?
Amritpal Singh Mehron ਦੀ ਵੀਡੀਓ ਆਈ, ਸਟੋਰੀ ਉਸਨੇ ਪਾਈ, ਲਿਖ ਕੇ ਪਾਇਆ, ਕਈ ਸੋਸ਼ਲ ਮੀਡੀਆ ਦੇ ਲੋਕਾਂ ਨੂੰ, ਚਾਹੇ ਮੁੰਡੇ ਨੇ ਕੁੜੀਆਂ ਨੇ, ਚੇਤਾਵਨੀ ਦਿੱਤੀ ਕਿ ਅਗਲੇ 24 ਘੰਟਿਆਂ ਤੱਕ ਜੇਕਰ ਤੁਸੀਂ ਗੰਦ ਪਾਉਣੋਂ ਨਾ ਹਟੇ ਤਾਂ ਫਿਰ ਤੁਹਾਡਾ ਵੀ ਇਹੀ ਹਾਲ ਕਰਾਂਗੇ। ਕਤਲ ਦੇ ਕੇਸ ਵਿੱਚ 5-7 ਸਾਲ ਜੇ ਜਾਣਾ ਹੀ ਆ ਤਾਂ 5-7 ਹੋਰ ਲੈ ਕੇ ਰਗੜ ਕੇ ਜਾਵਾਂਗੇ। ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਗਈ। ਦੋ ਧਿਰਾਂ ਆਈਆਂ ਸਾਹਮਣੇ। ਕੁਝ ਲੋਕ ਕਹਿ ਰਹੇ ਆ ਕਿ ਅੰਮ੍ਰਿਤਪਾਲ ਸਿੰਘ ਨੂੰ ਕੋਈ ਹੱਕ ਨਹੀਂ ਹੈ ਇਸ ਤਰ੍ਹਾਂ ਕਤਲ ਕਰ ਦੇਣ ਦਾ, ਕਾਨੂੰਨ ਨੇ ਚੀਜ਼ਾਂ ਦੇਖਣੀਆਂ ਨੇ। ਪਰ ਕੁਝ ਲੋਕ ਕਹਿੰਦੇ ਆ ਕਿ ਨਹੀਂ, Amritpal Singh Mehron ਨੇ ਜੇ ਕੀਤਾ ਬਿਲਕੁਲ ਠੀਕ ਹੈ। ਇਹ ਦੋਵਾਂ ਧਿਰਾਂ ਦੇ ਵਿੱਚ ਜਿਹੜੀ ਬਹਿਸ ਚੱਲ ਰਹੀ ਹੈ, ਇਸੇ ਦੇ ਵਿਚਾਲੇ ਇੱਕ ਵੀਡੀਓ ਆਈ Harjit Singh Rasulpur, ਜਿਹੜਾ ਕਿ ਸੋਸ਼ਲ ਮੀਡੀਆ ਦਾ ਉਹ ਵੀ ਚਰਚਿਤ ਚਿਹਰਾ ਨੇ, ਕਾਫੀ ਵਾਰ ਉਹਨਾਂ ਨੂੰ ਵੀ ਦੇਖਿਆ ਗਿਆ ਕਈ ਮੁੱਦਿਆਂ ਤੇ ਬੋਲਦਿਆਂ ਹੋਇਆਂ। ਉਹਨਾਂ ਨੇ ਵੀ ਵੀਡੀਓ ਪਾਈ ਕਿ ਨਹੀਂ, ਮੈਂ ਖੜਾ ਉਹਨਾਂ ਲੋਕਾਂ ਦੇ ਨਾਲ ਜਿਹੜੇ ਕਮਜ਼ੋਰ ਨੇ, Amritpal Singh Mehron ਜਿਹੜੇ ਮਜ਼ਬੂਤ ਲੋਕਾਂ ਦੇ ਉੱਤੇ, ਵੱਡੇ ਲੋਕਾਂ ਤੇ ਕਿਉਂ ਨਹੀਂ ਇਸ ਤਰ੍ਹਾਂ ਦੀ ਕਾਰਵਾਈ ਕਰਦਾ, ਕਿਉਂਕਿ ਉਹ ਡਰਪੋਕ ਹੈ। ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ। ਉਹ ਸਾਡੇ ਨਾਲ, ਉਹਨਾਂ ਨਾਲ ਅਸੀਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਰਸੂਲਪੁਰ ਜੀ, ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ ਕਿ ਤੁਸੀਂ ਅਚਾਨਕ ਇੱਕ ਵੀਡੀਓ ਪਾਉਂਦੇ ਹੋ, ਕਾਫੀ ਘੰਟੇ ਬੀਤ ਚੁੱਕੇ ਸੀ ਉਸ ਕਾਂਡ ਨੂੰ, ਪੁਲਿਸ ਦੀ ਵੀ ਪ੍ਰੈਸ ਕਾਨਫਰੰਸ ਹੋ ਗਈ, ਅਚਾਨਕ ਤੁਹਾਡੀ ਵੀਡੀਓ ਆਈ, ਤੁਹਾਨੂੰ ਕਿਸੇ ਨੇ ਦੱਸਿਆ ਸੀ ਇਸ ਉੱਤੇ ਬੋਲਣ ਬਾਰੇ ਜਾਂ ਤੁਹਾਡਾ ਮਨ ਕੀਤਾ ਕਿ ਨਹੀਂ ਬੋਲੇ ਬਿਨਾਂ ਸਰਨਾ ਨਹੀਂ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਭਾਈ ਸਾਹਿਬ ਜੀ, ਮੈਂ ਕਿਸੇ ਦੇ ਕਹਿਣ ਤੇ ਕਦੇ ਨਹੀਂ ਬੋਲਦਾ। ਮੈਨੂੰ ਨਾ ਕੋਈ ਬੁਲਾਉਣ ਵਾਲਿਆਂ ਚੋਂ ਆ, ਨਾ ਮੈਨੂੰ ਕੋਈ ਚੁੱਪ ਕਰਾਉਣ ਵਾਲਿਆਂ ਚੋਂ ਆ। ਮੈਂ ਗੁਰੂ ਦਾ ਸਿੱਖ ਹਾਂ, ਗੁਰੂ ਸਿੱਖ ਦਾ ਫਰਜ਼ ਬਣਦਾ। ਮੈਂ ਪੰਜਾਬ ਦਾ ਜੰਮਿਆ ਤੇ ਪੰਜਾਬ ਦਾ ਮੇਰਾ ਪਰਿਵਾਰ ਆ ਤੇ ਮੈਂ ਇੱਥੇ ਹੀ ਜੰਮਿਆ ਤੇ ਮੈਂ ਇੱਥੇ ਹੀ ਮਰਨਾ। ਲੇਕਿਨ ਕੋਈ ਸਾਡੇ ਪੰਜਾਬ ਦੇ ਵਿੱਚ ਇੱਕ ਬੰਦਾ ਉੱਠ ਕੇ ਸਾਡੇ ਲੋਕਾਂ ਨੂੰ ਡਰਾਉਣ ਧਮਕਾਉਣ ਲੱਗ ਜਾਵੇ, ਚੈਲੰਜ ਕਰ ਦੇਵੇ, ਤਾਂ ਇਹ ਆਪਾਂ ਤਾਂ ਨਹੀਂ ਬਈ ਬਰਦਾਸ਼ਤ, ਆਪਾਂ ਗੁਲਾਮੀ ਨਹੀਂ ਪਸੰਦ ਕਰ ਸਕਦੇ। ਆਪਣੇ
ਤੇ ਜਿਨ੍ਹਾਂ ਲੋਕਾਂ ਨੇ ਸਮਰਥਨ ਦਿੱਤਾ ਹੈ, ਅੰਨ੍ਹੇਵਾਹ ਪੋਸਟਾਂ ਪੈ ਰਹੀਆਂ ਕਿ Amritpal Singh Mehron ਨੇ ਆਹ ਕੀਤੀ ਹੈ ਸੂਰਮੇ ਵਾਲੀ ਗੱਲ, ਉਹਨਾਂ ਦਾ ਫਿਰ ਬਾਰੇ ਕੀ ਖਿਆਲ ਹੈ ਤੁਹਾਡਾ?
ਇਹ ਜਿਹੜੇ ਜਿਹੜੇ ਪਾ ਰਹੇ ਨੇ, ਉਹ ਆਪਣਾ ਆਪਣਾ ਪਹਿਲਾਂ ਪ੍ਰੋਫਾਈਲ ਚੈੱਕ ਕਰਨ, ਆਪਣੇ ਆਪਣੇ ਪਰਿਵਾਰ ਦਾ ਇਤਿਹਾਸ ਚੈੱਕ ਕਰਨ, ਕਿਆ ਉਹਨਾਂ ਨੇ ਜੀਵਨ 'ਚ ਕੋਈ ਗੁਨਾਹ ਹੀ ਨਹੀਂ ਕੀਤੇ? ਸਾਰਿਆਂ ਦੇ ਪੜਦੇ ਨੇ। ਇੱਕ ਕੁੜੀ ਨੂੰ ਮਾਰ ਕੇ ਤੁਸੀਂ ਦੱਸੋ ਕਿੰਨੀ ਉੱਥੇ ਵੀ ਕਿਹੜਾ ਮੋਰਚਾ ਫਤਿਹ ਕਰਤਾ? ਇੱਕ ਨਿਹੱਥੇ ਨੂੰ ਮਾਰ ਦੇਣਾ, ਇੱਕ ਧੀ ਨੂੰ ਮਾਰ ਦੇਣਾ, ਕਿਸੇ ਦੀ ਭੈਣ ਨੂੰ ਮਾਰ ਦੇਣਾ, ਕਿਸੇ ਦੀ ਮਾਂ ਨੂੰ ਮਾਰ ਦੇਣਾ, ਇਹ ਸਿੱਖ ਦਾ ਕਿਰਦਾਰ ਨਹੀਂ ਹੈ। ਸਿੱਖ ਕਦੇ ਔਰਤਾਂ ਤੇ ਵਾਰ ਨਹੀਂ ਕਰਦੇ, ਨਾ ਬੱਚਿਆਂ ਤੇ, ਨਿਹੱਥੇ ਤੇ ਵਾਰ ਕਰਦੇ। ਗਊ ਤੇ ਗਰੀਬ ਦੀ ਰੱਖਿਆ ਵਾਸਤੇ ਸਿੱਖ ਬਣੇ ਨੇ, ਨਾ ਕਿ ਕਿਸੇ ਨੂੰ ਮਾਰਨ ਵਾਸਤੇ ਬਣੇ ਨੇ।
ਪਰ ਜਿਹਨੂੰ ਮਾਰਿਆ ਗਿਆ, ਕਹਿੰਦੇ ਭਾਵੇਂ ਉਹਦੇ ਫਾਲੋਅਰ ਲੱਖਾਂ ਦੇ ਵਿੱਚ ਸੀ, ਉਹਨੂੰ ਕੋਈ ਵੇਖਣ ਵਾਲਿਆਂ ਦੀ ਗਿਣਤੀ ਵੱਧ ਹੋ ਸਕਦੀ ਹੈ, ਪਰ ਜਦੋਂ ਸੰਸਕਾਰ ਕਰਨ ਦਾ ਵੇਲਾ ਸੀ ਨਾ, ਪਰਿਵਾਰ ਦੇ ਤਿੰਨ ਜੀ ਨਹੀਂ ਜੁੜ ਸਕੇ।
ਉਹਦੇ ਨਾਲ ਕਿ ਜੀ ਚਾਹੇ ਤੁਹਾਡੇ ਨਾਲ ਲੱਖਾਂ ਹੀ ਜੁੜ ਜਾਣ, ਉੱਪਰ ਹਿਸਾਬ ਕਿਤਾਬ ਕਰਮਾਂ ਦਾ ਹੀ ਹੋਣਾ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਜਦ ਜੀਵ ਨੇ ਸਰੀਰ ਹੀ ਛੱਡਤਾ ਨਾ, ਫਿਰ ਇਹਦੇ ਨਾਲ ਕੋਈ ਸੰਬੰਧ ਨਹੀਂ ਹੈਗਾ।
ਦੇਖੋ, ਜੇ ਕਤਲ ਤੇ ਹੋਇਆ ਹੁੰਦਾ ਕਿਸੇ ਮਜ਼ਲੂਮ ਦਾ, ਕਿਸੇ ਕਮਜ਼ੋਰ ਦਾ, ਤਾਂ ਕਿੰਨੇ ਲੋਕ, ਪੰਜਾਬ ਦੀ ਖਾਸੀਅਤ ਹੈ, ਸੜਕਾਂ ਤੇ ਉਤਰਦੇ ਆ ਵੀ ਇਹ ਧੱਕਾ ਹੋਇਆ, ਪਰ ਇਸ ਕੁੜੀ ਦੇ ਲਈ ਤੇ ਕੋਈ ਆਇਆ ਹੀ ਨਹੀਂ।
ਪੰਜਾਬ ਦੇ ਲੋਕਾਂ ਦਾ ਜਿਹੜਾ ਇਸ ਸਮੇਂ ਜਿਹੜਾ ਚਿਹਰਾ ਹੈ, ਉਹ ਕਲੀਅਰ ਨਹੀਂ ਹੈਗਾ ਕਿ ਉਹ ਕੀ ਕਰਨਾ ਚਾਹੁੰਦੇ ਨੇ ਪੰਜਾਬ ਦੇ ਵਿੱਚ। ਤੁਸੀਂ ਆਪਣੇ ਬੱਚਿਆਂ ਦਾ ਭਵਿੱਖ ਕਿਹੋ ਜਿਹਾ ਦੇਖਣਾ ਚਾਹੁੰਦੇ ਨੇ? ਜਿਹੜੇ ਲੋਕ ਅੱਜ ਪੰਜਾਬ ਦੇ 99.99% ਫੈਸ਼ਨ ਦੀ ਇੰਡਸਟਰੀ 'ਚ ਆਏ ਹੋਏ ਨੇ ਲੋਕ, ਹਰ ਬੰਦਾ ਆਪਣਾ ਇੰਸਟਾਗ੍ਰਾਮ ਤੇ ਬਾਣੇ ਵਾਲੇ ਅੰਮ੍ਰਿਤਧਾਰੀ ਆਪਣੀਆਂ ਪਤਨੀਆਂ ਦੇ ਨਾਲ ਰੀਲਸ ਪਾ ਰਹੇ ਨੇ, ਅਲੱਗ-ਅਲੱਗ ਤਰ੍ਹਾਂ ਦੇ ਡਾਂਸਸ ਕਰ ਰਹੇ ਨੇ। ਕਿੰਨੇ ਅੱਜ ਠੇਕੇ ਖੁੱਲ੍ਹੇ ਨੇ ਪੰਜਾਬ 'ਚ, ਸਕੂਲ ਘੱਟ ਨੇ, 10 ਗੁਣਾ ਠੇਕੇ ਹੋਣਗੇ। ਕਿਆ ਉਹ ਚੰਗੇ ਨੇ? ਅੱਜ ਸ਼ਰਾਬਾਂ ਪੀ ਕੇ ਲੋਕ ਕਿੱਥੇ ਕਿੱਥੇ ਫੜੇ। ਇੱਕ ਮੈਂ ਸੋਸ਼ਲ ਮੀਡੀਆ ਦੇਖਿਆ ਕਿ ਇੱਕ ਅੰਮ੍ਰਿਤਧਾਰੀ ਬੰਦਾ ਚਿੱਟਾ ਵੇਚਦਾ ਫੜਿਆ ਗਿਆ। ਸੋ ਅਜਿਹੀਆਂ ਜਿਹੜੀਆਂ ਹਰਕਤਾਂ ਆ ਰਹੀਆਂ ਨੇ, ਇਹੋ ਜਿਹੇ ਜਿਹੜੇ ਕਾਂਡ ਹੋ ਰਹੇ ਨੇ, ਉਹਨਾਂ ਤੋਂ ਸ਼ਰਮਿੰਦਾ ਨਹੀਂ। ਅੱਜ ਪੰਜਾਬ ਦੇ ਵਿੱਚ ਕੁੜੀਆਂ ਨੂੰ ਸ਼ਰੇਆਮ ਨਚਾਇਆ ਜਾਂਦਾ ਵਿਆਹਾਂ ਦੇ ਵਿੱਚ। ਇਹ ਲੋਕ ਹੀ ਨੇ ਜਿਹੜੇ ਅੱਜ ਕਹਿੰਦੇ ਬਹੁਤ ਵਧੀਆ ਗੱਲ ਹੋ ਗਿਆ। ਆਪਣੀ ਆਪਣੀ ਮਾਂ ਦੀ ਕਸਮ ਖਾਣ, ਗੁਰੂ ਗ੍ਰੰਥ ਸਾਹਿਬ ਦੀ ਕਸਮ ਖਾਣ ਕਿ ਤੁਸੀਂ ਅੱਜ ਤੇ ਬਾਅਦ ਨੱਚੂਗੇ ਨਹੀਂ, ਤੁਸੀਂ ਅੱਜ ਤੇ ਬਾਅਦ ਕਿਸੇ ਵੀ ਪ੍ਰੋਗਰਾਮ 'ਚ ਉੱਥੇ ਨਹੀਂ ਜਾਓਗੇ ਜਿੱਥੇ ਡਾਂਸਰਸ ਪ੍ਰੋਗਰਾਮ ਹੁੰਦਾ ਹੋਵੇ। ਸਾਰਿਆਂ ਨੇ ਜਾਂਦੇ ਨੇ ਇਹ।
ਤੁਸੀਂ ਕਹਿੰਦੇ ਵੀ ਲੋਕਾਂ ਦਾ ਵੀ ਦੋਗਲਾ ਕਿਰਦਾਰ ਹੈ।
ਡੈਫੀਨੇਟਲੀ 100% ਹੈ। ਅੱਜ ਦੇਖੋ, ਸਭ ਤੋਂ ਵੱਧ ਅਗਰ ਪੰਜਾਬ ਦੇ ਵਿੱਚ ਜਿਹਨੇ ਕਲਚਰ ਪ੍ਰੋਗਰਾਮ ਦੇ ਨਾਮ ਤੇ। ਸਾਡਾ ਕਲਚਰ ਧੀਆਂ ਨੂੰ ਨਚਾਉਣ ਦਾ ਨਹੀਂ ਹੈ, ਸਾਡਾ ਕਲਚਰ ਆਰਕੈਸਟਰ ਨਚਾਉਣ ਦਾ ਨਹੀਂ ਹੈ, ਸਾਡਾ ਕਲਚਰ ਵਿਆਹਾਂ ਦੇ ਵਿੱਚ ਸ਼ਰਾਬ ਦਾ ਨਹੀਂ ਹੈ, ਸਾਡਾ ਕਲਚਰ ਦਹੇਜ ਦਾ ਨਹੀਂ ਹੈ, ਸਾਡਾ ਕਲਚਰ ਕੁੜੀਆਂ ਨੂੰ ਮਾਰਨ ਦਾ ਨਹੀਂ ਹੈ, ਸਾਡਾ ਕਲਚਰ ਨਿਹੱਥਿਆਂ ਤੇ ਵਾਰ ਕਰਨ ਦਾ ਨਹੀਂ ਹੈ, ਸਾਡਾ ਕਲਚਰ ਮਜ਼ਲੂਮ ਦੀ ਰੱਖਿਆ ਕਰਨ ਵਾਸਤੇ ਨਿਰਦੋਸ਼ ਦੇ ਨਾਲ ਖੜਨ ਦਾ।
ਇਹ ਚੰਗੀਆਂ ਚੰਗੀਆਂ ਗੱਲਾਂ ਤੁਸੀਂ ਪਹਿਲਾਂ ਕਿਉਂ ਨਾ ਕੀਤੀਆਂ? ਹੁਣ Amritpal Singh Mehron ਦੇ ਦੁਆਲੇ ਹੋਏ ਹੋ, ਕਹਿੰਦੇ ਤੁਸੀਂ ਤੇ ਉਹਨਾਂ ਲਈ ਗੈਂਗਸਟਰ ਸ਼ਬਦ ਵੀ ਵਰਤ ਲਿਆ, ਉਹ ਕਿਉਂ ਵਰਤਿਆ? ਕਿ ਇਹੋ ਜਿਹੀ ਗੱਲ ਕਰ ਦਿੱਤੀ?
ਤੁਹਾਨੂੰ ਕੀ ਲੱਗਦਾ ਅੰਮ੍ਰਿਤਪਾਲ, ਤੁਹਾਡਾ ਕੀ ਵਿਚਾਰ ਹੈ ਅੰਮ੍ਰਿਤਪਾਲ?
ਸੋਸ਼ਲ ਮੀਡੀਆ ਦਾ ਇੱਕ ਐਕਟਿਵਿਸਟ ਹੀ ਅਸੀਂ ਵੇਖਿਆ ਹੁਣ ਤੱਕ, ਹੋਰ ਤਾਂ ਕੁਝ ਨਹੀਂ ਜਾਣ।
ਯਾਨੀ ਕਿ ਤੁਹਾਨੂੰ ਲੱਗਦਾ ਵੀ ਉਹ ਮਾਰ ਰਿਹਾ, ਠੀਕ ਲਾ ਰਿਹਾ ਹੈ?
ਅਸੀਂ ਤਾਂ ਬਿਲਕੁਲ ਨਹੀਂ ਕਿਹਾ।
ਫਿਰ ਹੋਰ ਕੀ ਆ? ਅਗਰ ਗੈਂਗਸਟਰ ਹੀ ਆ ਨਾ, ਗੈਂਗਸਟਰ ਹੀ ਆ ਨਾ, ਔਰ ਕੀ ਆ?
ਨਹੀਂ, ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ ਕਿ ਗੈਂਗਸਟਰ ਕਿਵੇਂ, ਤੁਹਾਨੂੰ ਕਿਉਂ ਲੱਗਿਆ ਕਿ ਉਹ ਗੈਂਗਸਟਰ ਕਹਿਣਾ ਚਾਹੀਦਾ ਉਹਨੂੰ?
ਉਹ ਕਹਿ ਰਿਹਾ ਕਿ ਲਾਈਵ ਹੋ ਕੇ ਕਹਿ ਰਿਹਾ ਕਿ ਮੇਰੇ ਬੰਦਿਆਂ ਨੇ ਮਾਰਿਆ, ਮੈਂ ਜ਼ਿੰਮੇਵਾਰੀ ਲੈਂਦਾ, ਜੇ ਦੋ ਚਾਰ ਹੋਰ। ਇਹ ਕੀ ਆ? ਇਹ ਕਿਆ ਇਹਨੂੰ ਸੂਰਮਤੀ ਕਹੋਗੇ? ਕਿਆ ਬਹਾਦਰੀ ਆ? ਇਹ ਗੈਂਗਸਟਰ ਹੀ ਆ ਇਹ।
ਫਿਰ ਇਹੋ ਜਿਹੀਆਂ ਗਤੀਵਿਧੀਆਂ ਦਾ ਕੰਮ ਹੁੰਦਾ ਕੰਟਰੋਲ ਕਰਨ ਦਾ ਪੁਲਿਸ ਦਾ, ਸਰਕਾਰ ਦਾ। ਤੁਸੀਂ ਉਸ ਵੀਡੀਓ ਦੇ ਵਿੱਚ ਸਰਕਾਰ ਤੇ ਪੁਲਿਸ ਦੇ ਉੱਤੇ ਸਵਾਲ ਨਹੀਂ ਚੁੱਕਿਆ।
ਤੁਸੀਂ ਵੀਡੀਓ ਸਵਾਰ ਕੇ ਨਹੀਂ ਦੇਖੀ ਹੈਗੀ, ਮੇਰੇ ਮੁਤਾਬਕ ਤੁਸੀਂ ਵੀਡੀਓ ਪੂਰੀ ਨਹੀਂ ਦੇਖੀ।
ਤੁਸੀਂ ਹੁਣ ਦੱਸ ਦਿਓ ਕੀ ਕਿਹਾ।
ਮੈਂ ਉਹਦੇ 'ਚ ਮਾਨਯੋਗ DGP ਤੇ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਕਿ ਇਹਨੂੰ ਅਗੇਂਸਟ ਸਖਤ ਸਖਤ ਕਾਰਵਾਈ, ਇਹਨੂੰ ਸਲਾਖਾਂ 'ਚ ਪਾਓ, ਇਹਨੂੰ ਖੁੱਲ੍ਹਾ ਨਾ ਘੁੰਮਣ ਦਿਓ,
ਇਹ ਤਾਂ ਪੁਲਿਸ ਕਹਿ ਚੁੱਕੀ ਹੈ, ਬਠਿੰਡੇ ਦੀ ਪੁਲਿਸ ਦੀ SSP ਨੇ ਪ੍ਰੈਸ ਕਾਨਫਰੰਸ ਕੀਤੀ, ਕਹਿੰਦੇ ਕਰਾਂਗੇ ਕਾਰਵਾਈ।
ਲੇਕਿਨ ਜਲਦੀ ਤੇ ਜਲਦੀ, ਤਾਂ ਜੋ ਇਹਦੀ ਅਗਲੀ ਵੀਡੀਓ ਨਾ ਕੋਈ ਪਵੇ। ਇਹਦੀ ਕੋਈ ਅਜਿਹੀ ਵੀਡੀਓ ਨਹੀਂ ਹੋਣੀ ਚਾਹੀਦੀ ਆਉਣ ਵਾਲੇ ਸਮੇਂ ਦੇ ਵਿੱਚ। ਇਹ ਕਿਸੇ ਨੂੰ ਡਰਾਵੇ ਨਾ, ਧਮਕਾਵੇ ਨਾ, ਇਹਨੂੰ ਜੇਲ੍ਹ 'ਚ ਡੱਕ ਕੇ ਰੱਖੋ ਕਿ ਤਾਂ ਜੋ ਪੰਜਾਬ ਦਾ ਮਾਹੌਲ ਠੀਕ ਰਹੇ।
ਇੱਕ ਗੱਲ ਤਾਂ ਚਲੋ ਇਹ ਪਾਸਾ ਹੋ ਗਿਆ ਕਿ ਤੁਸੀਂ ਚਾਹੁੰਦੇ ਕੀ ਹੋ, ਕੰਟਰੋਲ ਕੀ ਕਰਨਾ ਹੈ। ਕੁਝ ਲੋਕ ਤੁਹਾਡੇ ਹੁਣ ਤੱਕ ਜਿੰਨੇ ਇੰਟਰਵਿਊ ਆਏ ਸਵੇਰ ਤੋਂ ਲੈ ਕੇ ਸ਼ਾਮ ਤੱਕ, ਉਹਦੇ ਥੱਲੇ ਜਿਹੜੇ ਕਮੈਂਟ ਆ ਰਹੇ ਨੇ, ਉਹ ਇਹ ਕਹਿ ਰਹੇ ਆ ਕਿ ਇਸ ਬਾਬਾ ਜੀ ਨੂੰ ਫਿਕਰ ਇਹ ਤਾਂ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਕੀ ਕਹਿਣਾ, ਕੀ ਸਮਝਾਉਣਾ ਹੈ। ਇਹ ਉਹਨਾਂ ਨੂੰ ਕਿਉਂ ਨਹੀਂ ਸਮਝਾਉਂਦੇ ਜਿਹੜਾ ਵਲਗਰ ਕੰਟੈਂਟ ਬਣਾਉਂਦੇ ਆ, ਸੋਸ਼ਲ ਮੀਡੀਆ ਤੇ ਗੰਦ ਪਾਉਂਦੇ ਆ, ਉਹਨਾਂ ਨੂੰ ਕਿਉਂ ਨਹੀਂ ਸਮਝਾਉਂਦੇ?
ਮੈਂ ਤਾਂ ਇਹ ਕਹਿਣਾ, ਦੇਖਣ ਵਾਲੇ ਜ਼ਿਆਦਾ ਨੇ, ਬਣਾਉਣ ਵਾਲੇ ਘੱਟ ਨੇ। ਬਣਾਉਣ ਵਾਲੇ ਤਾਂ ਗਿਣਤੀ ਦੇ ਹੋਣਗੇ, 100 ਹੋਣਗੇ, 1000 ਹੋਣਗੇ, 2000 ਹੋਣਗੇ। ਦੇਖਣ ਵਾਲੇ ਤੁਸੀਂ ਕਰੋੜਾਂ ਨੇ, ਦੇਖਣ ਵਾਲਿਆਂ ਦੀ ਗਿਣਤੀ ਲੱਖਾਂ ਦੇ ਵਿੱਚ ਹੈ। ਜਦੋਂ ਲੱਖਾਂ ਦੇ ਵਿੱਚ ਚੇਂਜਸ ਆਏਗੀ ਤਾਂ ਸਮਾਜ ਦਾ ਭਲਾ ਹੋਊਗਾ। ਦੇਖਣਾ ਬੰਦ ਕਰ ਦਿਓ। ਮੈਂ ਤਾਂ ਦੇਖਦਾ ਨਹੀਂ ਹੈਗਾ। ਮੈਂ ਆਪਣੇ ਪਰਿਵਾਰ ਨੂੰ ਕਹਿੰਦਾ ਤੁਸੀਂ ਇਹ ਚੀਜ਼ਾਂ ਨਹੀਂ ਦੇਖਣੀਆਂ। ਇਹ ਦੇਖਦੇ ਨੇ, ਇਹ ਆਪਣੇ ਬੱਚਿਆਂ ਨੂੰ ਦਿਖਾਉਂਦੇ ਨੇ, ਤਾਂ ਅੱਜ ਇਹ ਆਰਗੂਮੈਂਟਸ ਵੀ ਕਰਦੇ ਨੇ।
ਤੇ ਜਿਹੜਾ ਸਵਾਲ ਕਰ ਰਿਹਾ ਨਾ ਕਿ Amritpal Singh Mehron ਨੇ ਕਤਲ ਕੀਤਾ ਹੈ, ਗਲਤ ਕੀਤਾ, ਤੇ ਉਹਨਾਂ ਨੂੰ ਇੱਕੋ ਜਵਾਬ ਮਿਲਦਾ ਹੈ, ਉਹਦੇ ਜਿਹੜੇ ਸਮਰਥਕ ਨੇ ਉਹ ਕਹਿੰਦੇ ਫਿਰ ਇਹੋ ਜਿਹੀਆਂ ਬੀਬੀਆਂ ਜਿਹੜੀਆਂ ਗੰਦ ਪਾਉਂਦੀਆਂ ਆਪਦੇ ਘਰੇ ਵੀਡੀਓ ਸੁਣਾ ਕੇ ਵੇਖ ਲਓ। ਉਹਦਾ ਉਹਨਾਂ ਦਾ ਆਰਗੂਮੈਂਟ ਅੱਗੋਂ ਇਹ ਆ ਜਾਂਦਾ।
ਤੁਸੀਂ ਕੀ ਲੈਣਾ, ਅਸੀਂ ਆਪਣੇ ਘਰ ਕੀ ਕਰਨਾ ਨਹੀਂ ਕਰਨਾ, ਹਰ ਬੰਦੇ ਦੀ ਘਰ ਦੀ ਜ਼ਿੰਮੇਵਾਰੀ ਉਹਦੀ ਮੁਖੀ ਦੀ ਹੈ।
ਤੁਹਾਡੇ ਪਰਿਵਾਰ ਦੀ ਜ਼ਿੰਮੇਵਾਰੀ ਤੁਹਾਡੀ ਆ, ਮੇਰੇ ਦੀ ਮੇਰੇ ਦੀ ਆ, ਇਹਨਾਂ ਨੂੰ ਕਿਸੇ ਦੀ ਜ਼ਿੰਮੇਵਾਰੀ ਨਹੀਂ। ਇਹਨਾਂ ਨੂੰ ਪੰਜਾਬ ਸਰਕਾਰ ਨੇ ਜ਼ਿੰਮੇਵਾਰੀ। ਕਿਆ ਇਹ ਅਕਾਲ ਤਖਤ ਦੇ ਜਥੇਦਾਰ ਆ? ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਸਾਹਿਬ ਸਿੰਘ ਸਾਹਿਬ ਜਥੇਦਾਰ ਗੜਗੱਜ ਸਿੰਘ ਨੂੰ ਮੈਂ ਬੇਨਤੀ ਕਰਦਾ, ਤੁਸੀਂ ਮਾੜਾ ਜਿਹਾ ਇਹ 'ਤੇ ਬੋਲੋ ਕਿ ਸਿੱਖਾਂ ਵੱਲੋਂ ਧੀ ਦਾ ਕਤਲ ਕਰ ਦੇਣਾ, ਕਿਸੇ ਔਰਤ ਦਾ ਕਤਲ ਕਰਨਾ ਜਾਇਜ਼ ਆ ਕਿ ਨਜਾਇਜ਼ ਆ, ਉਹ ਦੱਸ ਦੇਣਗੇ।
ਇਹਦੇ ਬਾਰੇ ਤਾਂ Amritpal Mehron ਨੇ ਖੁਦ ਕਿਹਾ, ਆਪਦੇ ਲਿਖਿਆ ਹੋਇਆ, ਕਹਿੰਦਾ ਅਸੀਂ ਧੀਆਂ ਤੇ ਉੱਤੇ ਨਹੀਂ ਹੱਥ ਚੁੱਕਦੇ, ਪਰ ਜਦੋਂ ਕੋਈ ਸੁਧਰੇਗਾ ਨਹੀਂ, ਪਿਆਰ ਨਾਲ ਸਮਝਾਇਆ ਤਾਂ ਫਿਰ ਕਰਨਾ ਪੈਂਦਾ ਹੈ। ਜੇ ਕਹਿੰਦੇ ਜਿਵੇਂ ਤੁਹਾਡੇ ਮੂੰਹ 'ਚ ਮਾੜੇ ਸ਼ਬਦ ਨਿਕਲ ਜਾਂਦੇ ਆ, ਫਿਰ ਐਂ ਹੀ ਸਾਡੇ ਤੋਂ ਕਤਲ ਹੋ ਜਾਂਦਾ।
ਕੋਈ ਗੱਲ ਨਹੀਂ, ਜੇ ਹੁਣ ਜੇ ਮਾਂ ਦਾ ਦੁੱਧ ਪੀਤਾ ਹੁਣ ਕਿਸੇ ਨੂੰ ਕਹੀਂ, ਫਿਰ ਤੈਨੂੰ ਦੱਸੂਗਾ ਮੈਂ ਪਤਾ, ਤਾਂ ਹੀ ਬੋਲਿਆ। ਕਿਉਂ ਮਾਰ ਦੂਗਾ ਕਿਸੇ ਨੂੰ? ਇਹ ਕੌਣ ਆ?
ਤੁਹਾਨੂੰ ਨਹੀਂ ਡਰ ਨਹੀਂ ਲੱਗਦਾ ਤੁਹਾਨੂੰ ਇਸ ਤਰ੍ਹਾਂ ਦੀਆਂ ਗੱਲਾਂ ਤੋਂ?
ਕਾਤੇ ਕਾਤੇ ਵਾਏ? ਅਰੇ ਦੇਸ਼ ਵਾਸਤੇ ਜੰਮੇ ਆ, ਭਾਰਤ ਵਾਦ ਸਮਾਜ ਵਾਸਤੇ ਆ, ਕੋਈ ਡਰਨਾ ਕਿ ਇਹੋ ਜਿਹੇ ਮਲੰਗ ਤੇ? ਗੁਰੂ ਦਾ ਸਿੱਖ ਨਹੀਂ ਡਰਦਾ।
ਇਸ ਤਰ੍ਹਾਂ ਦੀ ਜਿਹੜੀ ਇਹ ਨਾ ਕੰਟਰੋਵਰਸੀ ਕਹਿ ਲਓ ਜਾਂ ਇੱਕ ਦੂਜੇ ਉੱਤੇ ਬਿਆਨਬਾਜ਼ੀ ਆ ਜਿਹੜੀ, ਇਹ ਤੁਹਾਨੂੰ ਨਹੀਂ ਲੱਗਦਾ ਆਪਸੀ ਪਾੜ ਜ਼ਿਆਦਾ ਵੱਧ ਰਿਹਾ, ਬਾਹਰਲੇ ਲੋਕੀ ਜ਼ਿਆਦਾ ਤਮਾਸ਼ਾ ਵੇਖਦੇ ਆ ਕਿ ਆਹ ਦੇਖੋ ਸਿੱਖਾਂ ਵਿੱਚ ਕੀ ਚੱਲੀ ਜਾਂਦਾ?
ਸਿੱਖ ਕੁੜੀਆਂ ਨੂੰ ਮਾਰ ਰਹੇ ਨੇ, ਉਹ ਨਹੀਂ ਤੁਹਾਨੂੰ ਨਜ਼ਰ ਆ ਰਿਹਾ? ਇੱਕ ਬਾਣੇ ਦੇ ਵਿੱਚ ਨਿਹੰਗ ਸਿੰਘ ਕਾਰ ਦੇ ਵਿੱਚ ਕਿਵੇਂ ਉਹਦੀ ਜਾਨ ਨਿਕਲੀ ਹੋਊਗੀ? ਤੁਹਾਨੂੰ ਕਦੇ ਕਿਸੇ ਨੇ ਸਵਾਲ ਨਹੀਂ ਕਰਿਆ ਹੈਗਾ ਕਿ ਉਹਦੀ ਜਾਨ ਕਿਵੇਂ ਨਿਕਲੀ ਹੋਊਗੀ, ਕਿਵੇਂ ਉਹਨੇ ਤੜਫ ਤੜਫ ਕੇ ਆਪਣੇ ਪ੍ਰਾਣ ਤਿਆਗੇ ਹੋਣਗੇ। ਤੁਸੀਂ ਕਲਪਨਾ ਕਰਕੇ ਦੇਖੋ। ਇਹਨੂੰ ਹਜੂਰੀਆ ਕਹਿੰਦੇ ਨੇ, ਸ਼ਾਇਦ ਤੁਹਾਨੂੰ ਇਹਦੀ ਜੇ ਮਰਿਆਦਾ ਨਾ ਪਤਾ ਹੋਵੇ। ਇੱਕ ਹਜੂਰੀਏ ਦੇ ਨਾਲ ਗਲਾ ਘੁੱਟ ਕੇ ਉਹਨੂੰ ਮਾਰ ਦੇਣਾ, ਉਹਨੇ ਕਿਵੇਂ ਆਪਣੇ ਪ੍ਰਾਣ ਤਿਆਗੇ, ਕਦੇ ਕਲਪਨਾ ਕਰਕੇ ਦੇਖਿਓ ਉਹਦੀ ਰੂਹ ਕਿਵੇਂ ਤੜਫ ਉੱਠੀ ਹੋਊਗੀ। ਸਾਨੂੰ ਤਾਂ ਬਹੁਤ ਔਖਾ ਕੰਮ ਹੈ।
ਉਹਨਾਂ ਮਾਰਨ ਵਾਲਿਆਂ ਨੂੰ, ਕਾਤਲਾਂ ਨੂੰ, ਦੋ ਨੂੰ ਫੜ ਵੀ ਲਿਆ ਗਿਆ, ਤੀਜਾ ਵੀ ਨਾਮਜ਼ਦ Amritpal Singh Mehron, ਪੁਲਿਸ ਨੇ ਕਿਹਾ ਕਿ ਜਲਦੀ ਫੜ ਲੈਣਾ ਸੀ।
ਮੈਂ ਕਹਿੰਦਾ ਫੜ ਕੇ ਕਦੇ ਜੀਵਨ 'ਚ ਇਹਨੂੰ ਬਾਹਰ ਨਾ ਕੱਢਿਓ, ਫਾਂਸੀ ਲਾ ਦਿਓ ਇਹਨਾਂ ਨੂੰ, ਤਾਂ ਜੋ ਸਮਾਜ ਵਿੱਚ ਦੁਬਾਰਾ ਇਹ ਕੰਮ ਨਾ ਹੋਵੇ।
ਪਰ ਇੱਕ ਅਸਰ ਤੇ ਹੋਇਆ ਨਾ ਇਸ ਕਾਰਵਾਈ ਦੇ ਨਾਲ, ਚਲੋ ਕਤਲ ਕਰਨਾ ਮਾੜੀ ਗੱਲ ਸੀ, ਪਰ ਅਸਰ ਇਹ ਹੋਇਆ ਕਿ ਕੰਟੈਂਟ ਪਾਉਣ ਵਾਲਿਆਂ ਦੀ ਗਿਣਤੀ ਘਟ ਗਈ। ਸਾਰਿਆਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਸਾਡੇ ਤੋਂ ਪਹਿਲਾਂ ਗਲਤੀਆਂ ਹੋ ਗਈਆਂ ਹੋ ਗਈਆਂ, ਅੱਗੇ ਤੋਂ ਅਸੀਂ ਇਹੋ ਜਿਹਾ ਕੁਝ ਨਹੀਂ ਕਰਨਾ।
ਦੇਖੋ, ਮੈਂ ਕਹਾਂ ਕਿਸੇ ਨੂੰ ਡਰਾ ਕੇ, ਔਰੰਗਜ਼ੇਬ ਨੇ ਕੀ ਕੀਤਾ? ਤਲਵਾਰ ਦੇ ਦਮ ਤੇ ਧਰਮ ਬਦਲਿਆ, ਮੰਦਰ ਤੋੜੇ। ਅੱਜ ਜ਼ਿਆਦਾ ਨਹੀਂ, ਹਿੰਦੁਸਤਾਨ ਦੇ ਵਿੱਚ 90% ਜਿਹੜੇ ਸਾਡੇ ਮੁਸਲਮਾਨ ਨੇ, ਇਹ ਤਲਵਾਰ ਦੇ ਦਮ ਤੇ ਬਣਵਾਏ ਗਏ ਨੇ। ਔਰੰਗਜ਼ੇਬ ਦੇ ਔਲਾਦ ਇਹ ਆ, ਅਸੀਂ ਨਹੀਂ ਹੈਗੀ।
ਇਹ ਚੀਜ਼ਾਂ ਖਤਮ ਕਿਵੇਂ ਹੋਣਗੀਆਂ ਕਿ ਬੋਲਣਾ ਹੀ ਪਵੇ ਤੁਹਾਨੂੰ ਵੀ, ਨਾ ਮਾੜਾ ਚੰਗਾ ਬੋਲਣਾ ਪਵੇ ਨਾ ਉਹਨਾਂ ਨੂੰ ਬੋਲਣਾ ਪਵੇ, ਖਤਮ ਕਿਵੇਂ ਹੋਣਗੀਆਂ?
ਟੀਚਰਸ ਤੇ ਸਭ ਤੋਂ ਮੇਨ ਹੈ ਕਿ ਟੀਚਰ ਜਦੋਂ ਸਕੂਲਾਂ ਕਾਲਜਾਂ ਦੇ ਵਿੱਚ, ਯੂਨੀਵਰਸਿਟੀ ਨੇ ਡਾਂਸਿੰਗ ਪ੍ਰੋਗਰਾਮ ਬੰਦ ਹੋ ਜਾਣਗੇ, ਨਾਚ ਗਾਣੇ ਬੰਦ ਹੋ ਜਾਣਗੇ, ਜਦੋਂ ਉਹ ਚੀਜ਼ਾਂ ਬੰਦ ਹੋਣਗੀਆਂ ਫੇਰ ਬੰਦ ਹੋਏਗਾ।
ਵੈਸੇ ਨਹੀਂ ਫਰਕ ਪੈਣਾ, ਪਰ ਸੋਸ਼ਲ ਮੀਡੀਆ ਦੇ ਉੱਤੇ ਤੇ ਹੁਣ ਕੰਟਰੋਲ ਤੋਂ ਬਾਹਰ ਹੋ ਗਈਆਂ ਚੀਜ਼ਾਂ, ਜਿਹਦਾ ਦਿਲ ਕਰਦਾ ਆਪਦਾ ਚੈਨਲ ਬਣਾਉਂਦਾ, ਆਪਦੀ ਆਈਡੀ ਬਣਾਉਂਦਾ, ਪਾ ਦਿੰਦਾ ਕੁਛ।
ਨਥਿੰਗ। ਇਹ ਤਾਂ ਫਿਰ ਕੋਈ ਉਹ ਨਹੀਂ, ਇੱਥੇ ਕੋਈ ਰੋਕ ਟੋਕ ਥੋੜ੍ਹੀ ਆ। ਤੁਸੀਂ ਵੀ ਬਣਾਇਆ ਵਾ, ਬਾਕੀ ਨੇ ਬਣਾਇਆ ਵਾ।
ਪਰ ਅਸੀਂ ਗਾਲਾਂ ਨਹੀਂ ਨਾ ਕੱਢਦੇ।
ਪਰ ਗੱਲ ਤਾਂ ਆਈ ਹੈ, ਸੋਚ ਬਦਲੂਗੀ ਨਾ। ਸੋਚ ਕਿੱਥੇ ਅੱਛੇ ਟੀਚਰਸ 'ਤੇ ਬਦਲੂਗੀ, ਅੱਛੇ ਪੇਰੈਂਟਸ 'ਤੇ ਮਿਲੂਗੀ, ਸਮਾਜ 'ਚੋਂ ਮਿਲੂਗੀ। ਸਕੂਲ, ਕਾਲਜ ਔਰ ਯੂਨੀਵਰਸਿਟੀ, ਇਹਦੇ ਵਿੱਚ ਨਾਚਿੰਗ ਡਾਂਸ ਵਾਲਾ ਪ੍ਰੋਗਰਾਮ ਕੋਈ ਨਹੀਂ ਹੋਣਾ ਚਾਹੀਦਾ, ਮੇਰੀ ਮੰਨਣਾ ਇਹ ਹੈ।
ਤੁਹਾਡੇ ਬਾਰੇ ਕੀ ਵੀ ਗੱਲ ਹੋ ਰਹੀ ਹੈ ਕਿ ਚਲੋ ਸਟੈਂਡ ਇਸ ਮਾਮਲੇ ਦੇ ਉੱਤੇ ਇਹਨਾਂ ਨੇ ਸਪਸ਼ਟ ਲਿਆ ਕਿ ਅਸੀਂ ਖੜੇ ਕਿਹੜੇ ਪਾਸੇ ਆ। ਇਹੀ ਸਟੈਂਡ ਜਦੋਂ ਹੋਰ ਜਿਹੜੇ ਬਹੁਗਿਣਤੀ ਧਰਮ ਦੀਆਂ ਜਥੇਬੰਦੀਆਂ ਕਰਦੀਆਂ, ਵੈਲੈਂਟਾਈਨ ਡੇ ਦੇ ਉੱਤੇ ਮੁੰਡੇ ਕੁੜੀਆਂ ਨੂੰ ਕੁੱਟਿਆ ਜਾਂਦਾ, ਕਟਾਪਾ ਚਾੜਿਆ ਜਾਂਦਾ, ਉਦੋਂ ਕਿਉਂ ਨਹੀਂ ਤੁਸੀਂ ਬੋਲਦੇ? ਉਦੋਂ ਤੁਹਾਨੂੰ ਕੀ ਹੋ ਜਾਂਦਾ?
ਮੇਰੇ ਸਾਹਮਣੇ ਕਦੇ ਆਇਆ ਨਹੀਂ ਇਹੋ ਜਿਹਾ ਪਾਰਟ। ਮੈਨੂੰ ਕੋਈ ਲੱਗਦਾ ਨਹੀਂ ਹੈਗਾ ਕਿ ਵੈਲੈਂਟਾਈਨ ਚੰਡੀਗੜ੍ਹ ਦੇ ਵਿੱਚ ਕਦੇ ਇਹੋ ਜਿਹੀ ਗੱਲ ਹੋਈ ਹੋਵੇ।
ਨਹੀਂ, ਬਹੁਤ ਹੋਇਆ ਜੀ, ਤੁਸੀਂ ਸਰਚ ਕਰਕੇ ਵੇਖਿਓ।
ਮੇਰੇ ਧਿਆਨ 'ਚ ਨਹੀਂ ਹੈਗਾ, ਮੇਰੇ ਧਿਆਨ 'ਚ।
ਜੇ ਕੋਈ ਇਸ ਤਰ੍ਹਾਂ ਉਹ ਵੀ ਕਰਦੇ ਆ ਤਾਂ ਗਲਤ ਕਰਦੇ ਆ।
ਓਬਵੀਅਸ ਜਿਹੀ ਗੱਲ ਹੈ, ਕਿਸੇ 'ਤੇ ਵੀ ਤੁਸੀਂ ਅਪਰਾਧ ਕਰ ਰਹੇ ਹੋ, ਤੁਸੀਂ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈ ਰਹੇ ਹੋ, ਮਾੜੀ ਗੱਲ ਹੈ।
ਇਹ ਸਾਰੇ ਮਾਮਲਿਆਂ ਦੇ ਵਿੱਚ ਹੁਣ ਇੱਕ ਗੱਲ ਹੋਰ ਤੁਹਾਡੇ ਤੋਂ ਮੈਂ ਜਾਣਨਾ ਚਾਹੁੰਦਾ ਕਿ ਵੀਡੀਓ ਤੁਸੀਂ ਪਾਈ, ਡੀਜੀਪੀ ਨੂੰ ਅਪੀਲ ਕੀਤੀ, ਮੁੱਖ ਮੰਤਰੀ ਨੂੰ ਕੀਤੀ, ਪਰ ਇਸ ਮਾਮਲੇ ਦੇ ਉੱਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਕੰਮ ਪ੍ਰਸ਼ਾਸਨ ਸਰਕਾਰ ਦਾ ਕਰਨ ਵਾਲਾ ਹੈ ਤਾਂ ਫਿਰ ਥੱਲੇ ਲੋਕ ਲੜਨਗੇ ਹੀ ਨਹੀਂ, ਉੱਥੋਂ ਕੰਟਰੋਲ ਹੋ ਜਾਵੇ ਉੱਪਰੋਂ ਹੀ?
ਚਾਹੀਦਾ ਤਾਂ ਇਹੀ ਹੈ, ਜੇ ਨਹੀਂ ਹੁੰਦਾ ਤਾਂ ਮੈਨੂੰ ਦੱਸ ਦੇਣ, ਮੈਨੂੰ ਬਿਠਾ ਦੇਣ ਕੁਰਸੀ 'ਤੇ ਆਪਣੀ ਤੇ ਮੈਂ ਕਰ ਦੂੰਗਾ ਕੰਟਰੋਲ।
ਤੁਸੀਂ ਫਿਰ ਕੀ ਕੀ ਕਰ ਸਕਦੇ? ਮਤਲਬ ਤੁਹਾਡੇ ਕੋਲ ਅਥਾਰਟੀ ਹੋਊਗੀ ਤਾਂ ਤੁਸੀਂ ਲੱਗਦਾ।
ਓਬਵੀਅਸ ਜਿਹੀ ਗੱਲ ਹੈ, ਓਬਵੀਅਸ ਜਿਹੀ ਗੱਲ ਹੈ।
ਤੇ ਜਿਹੜੇ ਲੋਕ ਹੁਣ ਤੁਹਾਨੂੰ ਇਸ ਸਟੈਂਡ ਤੋਂ ਬਾਅਦ ਧਮਕਾ ਰਹੇ ਨੇ ਜਾਂ ਗੱਲਾਂ ਬਾਤਾਂ ਦੇ ਨਾਲ ਜਾਂ ਫੋਨ ਦੇ ਉੱਤੇ, ਉਹਨਾਂ ਚੀਜ਼ਾਂ ਨੇ ਕਿੰਨਾ ਕੁ ਅਸਰ ਕੀਤਾ ਤੁਹਾਡੇ ਦਿਮਾਗ?
ਮੈਨੂੰ ਕੋਈ ਫਰਕ ਨਹੀਂ ਪੈਂਦਾ। ਹਰਜੀਤ ਸਿੰਘ ਉਹ ਦਿਨ ਜੰਮੇ ਨਹੀਂ ਹੈਗਾ।
ਕਾਲਾਂ ਆਈਆਂ ਤੁਹਾਨੂੰ, ਥ੍ਰੈਟ ਕਾਲ?
ਰਾਤ ਆਈਆਂ ਨੇ, ਰਾਤ ਇਹੀ ਹਮਕੋ ਤੁਮਕੋ ਕਰਦੇ ਤੇ ਮੈਂ ਕੱਟ ਦਿੰਦਾ ਫੋਨ।
ਕੀ ਕਹਿੰਦੇ ਸੀ ਉਹ?
ਫਾਲਤੂ ਕਿਉਂ ਐਨਰਜੀ ਵੇਸਟ ਕਰਨੀ ਆ, ਕਿਉਂ ਐਨਰਜੀ ਵੇਸਟ ਕਰਨੀ ਆ? ਅੱਛੀ ਜਗ੍ਹਾ ਵਰਤੀ ਦੀ ਐਨਰਜੀ।
ਤੇ ਜੇ Amritpal Singh Mehron ਉੱਤੇ ਕਾਨੂੰਨੀ ਕਾਰਵਾਈ ਹੋ ਜਾਂਦੀ ਹੈ, ਉਦੋਂ ਬਾਅਦ ਤਾਂ ਤੁਹਾਡਾ ਕੋਈ ਕਿਸੇ ਤਰ੍ਹਾਂ ਦਾ ਵੈਰ ਵਿਰੋਧ ਨਹੀਂ ਰਹਿ ਜਾਂਦਾ?
ਮੇਰਾ ਉਹਦੇ ਨਾਲ ਕੋਈ ਨਾ ਉਹਦੇ ਸਰੀਰ ਨਾਲ ਕੋਈ ਵੈਰ ਹੈ, ਨਾ ਉਹਦੇ ਬਾਣੇ ਨਾਲ ਹੈ, ਨਾ ਉਹਦੇ ਨਾਮ ਨਾਲ। ਉਹਦੀਆਂ ਜਿਹੜੇ ਇਹ ਲੱਛਣ ਆ ਨਾ, ਲੱਛਣ ਠੀਕ ਹੋ ਜਾਣੇ ਆ। ਲੱਛਣ ਠੀਕ ਹੋ ਗਏ ਤਾਂ ਕੰਮ ਬਣ ਜਾਣਾ।
ਤੁਹਾਨੂੰ ਇਸ ਚੀਜ਼ ਨਾਲ ਨਹੀਂ ਫਰਕ ਪਿਆ ਕਿ ਅੰਮ੍ਰਿਤਪਾਲ ਦੇ ਨਾਲ ਹੁਣ ਖੜਨ ਵਾਲਿਆਂ ਦੀ ਗਿਣਤੀ ਬਹੁਤ ਜ਼ਿਆਦਾ ਹੈ, ਤੁਹਾਡੇ ਨਾਲ ਘੱਟ ਹੈ?
ਘੱਟ ਵੱਧ ਦਾ ਕੀ ਫਰਕ ਹੈ? ਕੋਈ ਫਰਕ ਨਹੀਂ ਹੈ। ਸੱਚ ਦੇ ਮਾਰਗ ਤੇ ਵਿਰਲੇ ਹੀ ਹੁੰਦੇ ਨੇ, ਝੂਠ ਦਾ ਪਸਾਰਾ ਜ਼ਿਆਦਾ ਹੁੰਦਾ, ਝੂਠ ਦੇ ਨਾਲ ਜ਼ਿਆਦਾ ਹੁੰਦੇ ਨੇ, ਹਮੇਸ਼ਾ ਇਹ ਰਿਹਾ।
ਤੇ ਤੁਹਾਡੇ ਬਾਰੇ ਇੱਕ ਗੱਲ ਉਦੋਂ ਵੀ ਬੜੀ ਪ੍ਰਚਲਿਤ ਹੋਈ ਸੀ, ਮੇਰਾ ਅਖੀਰਲਾ ਹੀ ਸਵਾਲ ਹੈ ਕਿ ਜਦੋਂ ਤੁਸੀਂ ਰਾਮ ਮੰਦਿਰ ਤੇ ਜਾ ਕੇ ਆਪਣੇ ਹਿਸਾਬ ਦੇ ਨਾਲ ਆਪਣੀ ਮਰਜ਼ੀ ਦੇ ਮੁਤਾਬਕ ਸੇਵਾ ਕੀਤੀ ਤੇ ਤੁਹਾਨੂੰ RSS ਨਾਲ ਸਿੱਧੇ ਤੌਰ ਤੇ ਜੋੜਿਆ ਗਿਆ ਕਿ ਤੁਸੀਂ ਸਿੱਖ ਧਰਮ ਦੀਆਂ ਮਰਿਆਦਾਵਾਂ ਨੂੰ ਲੰਘ ਕੇ ਕਈ ਕੰਮ ਐਸੇ ਕੀਤੇ ਆ ਉੱਥੇ।
ਸਿੱਖ ਧਰਮ ਦਾ ਮੈਂ ਮਾਣ ਵਧਾਇਆ, ਹਮੇਸ਼ਾ ਵਧਾਉਂਦਾ ਰਹੂੰਗਾ। ਮੈਂ ਕਿਸੇ 'ਤੇ ਪਰਮਿਸ਼ਨ ਲੈ ਕੇ ਮੰਦਰ ਨਹੀਂ ਜਾਂਦਾ, ਮੈਂ ਕਿਸੇ 'ਤੇ ਪਰਮਿਸ਼ਨ ਲੈ ਕੇ ਗੁਰਦੁਆਰੇ ਨਹੀਂ ਜਾਂਦਾ, ਮੈਂ ਕਿਸੇ ਡਰਦਾ ਨਹੀਂ ਹੈਗਾ, ਕਿਸੇ 'ਤੇ ਨਾ ਡਰਾਉਂਦਾ। ਸੇਵਾ ਮੇਰਾ ਧਰਮ ਹੈ। ਮੈਂ ਮੰਦਰਾਂ ਦੇ ਵਿੱਚ, ਗੁਰਦੁਆਰਿਆਂ ਵਿੱਚ, ਜਿੱਥੇ ਵੀ ਮੇਰਾ ਜੀਅ ਕਰਦਾ ਮੈਂ ਸੇਵਾ ਕਰਦਾ ਰਹੂੰਗਾ ਅਤੇ ਰਹਿੰਦੀ ਦੁਨੀਆ ਤੱਕ ਐਵੇਂ ਹੀ ਕਰਦਾ ਰਹੂੰਗਾ।
ਸੇਵਾ ਤੋਂ ਤੁਹਾਨੂੰ ਕੋਈ ਨਹੀਂ ਰੋਕਦਾ। ਤੁਹਾਡੀ ਆਲੋਚਨਾ ਇਸ ਕਰਕੇ ਜ਼ਿਆਦਾ ਹੋਈ ਸੀ, ਸ਼ਾਇਦ ਤੁਹਾਨੂੰ ਪਤਾ ਹੋਵੇ ਕਿ ਮੂਰਤੀ ਪੂਜਾ ਦਾ ਤਾਂ ਕੋਈ ਸਥਾਨ ਹੀ ਨਹੀਂ ਹੈ, ਪਰ ਤੁਸੀਂ ਮੂਰਤੀਆਂ ਦੀ ਪੂਜਾ ਕਰਦੇ ਹੋ ਘਰ 'ਚ ਵੀ ਬਾਹਰ ਵੀ।
ਕਿਆ ਮਾੜੀ ਗੱਲ ਹੈ?
ਫਿਰ ਕੀ ਹੋ ਗਿਆ? ਕਤਲ ਤਾਂ ਨਹੀਂ ਕਰਦਾ ਮਹਿਰੋਂ ਵਾਂਗ, ਕਤਲ ਤਾਂ ਨਹੀਂ ਕਰਦਾ ਕੁੜੀਆਂ ਦੇ, ਡਰਾਉਂਦਾ ਤਾਂ ਨਹੀਂ ਮਹਿਰੋਂ ਵਾਂਗ। ਪੂਜਾ ਕੋਈ ਮਾੜੀ ਕਰਨਾ? ਤੁਸੀਂ ਪੂਜਾ ਨੂੰ ਮਾੜਾ ਸਮਝਦੇ ਹੋ?
ਨਹੀਂ, ਮੈਂ ਮਾੜਾ ਕਿਹਾ ਹੀ ਨਹੀਂ। ਮੈਂ ਕਹਿੰਦੇ ਕਿ ਸਿੱਖ ਧਰਮ ਦੇ ਵਿੱਚ ਇਹ ਸਿਧਾਂਤ ਨਹੀਂ ਹੈ ਮੂਰਤੀ ਪੂਜਾ।
ਇਹ ਬੇਲੀਆਂ ਗੱਲਾਂ ਨੇ, ਇਹ ਸਿਰਫ ਲੋਕਾਂ ਨੂੰ ਲੜਾਉਣ ਵਾਲੀਆਂ ਗੱਲਾਂ ਹੁੰਦੀਆਂ ਨੇ। ਅਜਿਹੇ ਕੰਟੈਂਟ ਨੂੰ ਕਦੇ ਵੀ ਨਾ ਯੂਜ਼ ਕਰੋ। ਤੁਹਾਨੂੰ ਵੀ ਇੱਕ ਐਡਵਾਈਜ਼ ਆ ਮੇਰੀ ਕਿ ਮੂਰਤੀਆਂ ਪੂਜਾ ਇੱਦਾਂ ਨਹੀਂ ਉੱਦਾਂ ਨਹੀਂ, ਇਹਨਾਂ ਚੀਜ਼ਾਂ ਦੇ ਨਾਲ ਕੋਈ ਨਹੀਂ। ਮੈਂ ਤੁਹਾਨੂੰ ਬਹੁਤ ਸਾਰੇ ਐਸੇ ਚਮਤਕਾਰ ਦਿਖਾ ਦੂੰਗਾ ਜਿਹੜੇ ਲਾਈਵ ਦਿਖਦੇ ਨੇ ਬੇਅੰਤ। ਕਿਤੇ ਇੱਛਾ ਹੋਈ ਉਸੇ 'ਤੇ ਗੱਲ ਕਰਾਂਗੇ ਫਿਰ।
ਇੱਕ ਚਮਤਕਾਰ ਐਸਾ ਕਰ ਦਿਓ ਕਿ ਜਿਹੜਾ ਮਾੜਾ ਬੋਲਦੇ ਆ ਸੋਸ਼ਲ ਮੀਡੀਆ ਦੇ ਉੱਤੇ ਉਹ ਬੰਦ ਹੋ ਜਾਣ।
ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰ ਸਕਦਾ। ਕਾਰਨ ਕੀ ਹੈ? ਮਾੜਾ ਦੇਖੋ ਹੀ ਨਾ। ਜਿਹੜੇ ਲੋਕ ਹੇਠਾਂ ਗਾਲਾਂ ਕੱਢ ਸਕਦੇ ਨੇ, ਲਿਖ ਸਕਦੇ ਨੇ, ਬੋਲ ਸਕਦੇ ਨੇ, ਉਹੀ ਅਜਿਹੀਆਂ ਵੀ ਰੀਲਸ ਦੇਖਦੇ ਨੇ ਅਤੇ ਜਦੋਂ ਮੌਕਾ ਮਿਲਦਾ ਤਾਂ ਉਹੀ ਐਂਟੀ ਹੋ ਜਾਂਦੇ। ਦੇਖੋ ਹੀ ਨਾ, ਜੇ ਤੁਹਾਨੂੰ ਕੋਈ ਚੀਜ਼ ਨਹੀਂ ਪਸੰਦ ਨਾ ਦੇਖੋ। ਤੁਹਾਨੂੰ ਮੈਂ ਨਹੀਂ ਪਸੰਦ, ਮੈਨੂੰ ਨਾ ਦੇਖੋ, ਸਿੰਪਲ ਜਿਹੀ ਗੱਲ।
ਜੇ ਕਤਲ ਦੀ ਕਾਰਵਾਈ ਨਾ ਹੁੰਦੀ, ਵੈਸੇ ਸਮਝਾਇਆ ਜਾਂਦਾ ਜਾਂ ਕੁਝ ਹੋਰ ਤਰੀਕਾ ਵਰਤਿਆ ਜਾਂਦਾ, ਫਿਰ ਤੁਸੀਂ ਨਹੀਂ ਸੀ ਬੋਲਣਾ। ਤੁਹਾਨੂੰ ਕਤਲ ਤੋਂ ਦਿੱਕਤ ਹੋਈ ਹੈ।
ਕਿਸੇ ਨੂੰ ਮਾਰ ਦੇਣਾ ਇਹ ਕੋਈ ਉਹ ਨਹੀਂ ਹੈ ਨਾ, ਮਾਰਨਾ ਤਾਂ ਗਲਤ ਗੱਲ ਹੈ ਨਾ। ਮੈਨੂੰ ਨਹੀਂ, ਤੁਹਾਨੂੰ ਵੀ ਹੋਣੀ ਚਾਹੀਦੀ ਆ।
ਕਤਲ ਦੇ ਬਾਰੇ ਤੇ ਅਸੀਂ ਕਿਹਾ ਹੀ ਨਹੀਂ ਕਿ ਸਹੀ ਹੋਇਆ।
ਮੈਂ ਤੁਹਾਨੂੰ ਗੱਲ ਕਰ ਰਿਹਾ ਕਿ ਤੁਹਾਨੂੰ ਵੀ ਹੋਣੀ ਚਾਹੀਦੀ ਦਿੱਕਤ, ਇਕੱਲੀ ਮੈਨੂੰ ਨਹੀਂ, ਹਰ ਇੱਕ ਇਨਸਾਨ ਨੂੰ। ਜਦੋਂ ਨਾ ਕਿਸੇ ਦੇ ਕਤਲ 'ਤੇ ਦਿੱਕਤ ਹੋਣ ਲੱਗ ਜੂਗੀ ਤਾਂ ਸਮਾਜ ਦੇ ਵਿੱਚ ਆਪਣਾਪਨ ਆਪਣੇ ਆਪ ਹੀ ਆ ਜਾਣਾ।
ਬਹੁਤ ਸ਼ੁਕਰੀਆ ਜੀ।
ਧੰਨਵਾਦ।
Harjit Singh Rasulpur, ਜਿਨ੍ਹਾਂ ਨੇ ਆਪਣੀ ਗੱਲ ਰੱਖੀ ਹੈ। ਹਾਲਾਂਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹਨਾਂ ਨੇ ਜਦੋਂ ਦਾ ਸਟੈਂਡ ਲਿਆ, ਵੀਡੀਓ ਗਈ ਲੋਕਾਂ ਤੱਕ, ਸਾਰਿਆਂ ਨੇ ਬੁਰਾ ਚੰਗਾ ਵੀ ਕਿਹਾ, ਹੋਰ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ, ਪਰ Amritpal Singh Mehron ਦੇ ਉਸ ਸਟੈਂਡ ਦੇ ਬਾਰੇ, ਕਤਲ ਕੀਤੇ ਜਾਣ ਦੇ ਬਾਰੇ ਇਹਨਾਂ ਨੇ ਆਪਣੀ ਗੱਲ ਰੱਖੀ ਹੈ। ਤੁਹਾਡਾ ਕੀ ਮੰਨਣਾ ਹੈ, ਕੌਣ ਕਿੱਥੇ ਸਹੀ ਤੇ ਕੌਣ ਗਲਤ ਹੈ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਫਿਲਹਾਲ ਬਣੇ ਰਹੋ ABC Punjab ਦੇ ਨਾਲ।